ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨੰਦੀਪ ਸਿੰਘ ਖਾਲਸਾ, ਸਪੁੱਤਰ ਸ਼੍ਰੀ ਕਲਗੀਧਰ ਧੰਨ ਗੁਰੂ ਗੋਬਿੰਦ ਸਿੰਘ ਜੀ, ਵਾਸੀ ਅਨੰਦਪੁਰ। ਮੈਂ ਇਸ ਜਗ੍ਹਾ ਤੋਂ ਗੁਰੂ ਨਾਨਕ ਸਾਹਿਬ ਨਾਮ ਲੇਵਾ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰ ਰਿਹਾ ਕਿ ਭਾਈ, ਹੁਣ ਜੋ ਪੰਜਾਬ ਵਿੱਚ ਮਾਹੌਲ ਹੈ, ਜੋ ਦੌਰ ਹੈ ਵੋਟਾਂ ਦਾ ਚੱਲ ਰਿਹਾ, ਇਸ ਲਈ ਜੋ ਵੀ ਫੈਸਲਾ ਲੈਣਾ ਸੋਚ ਸਮਝ ਕੇ ਲੈਣਾ। ਸਮੁੱਚੀ ਦੁਨੀਆ ਦੇ ਰਹਿਬਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚੇ ਪਾਤਸ਼ਾਹ ਦੀ ਹੋਈ ਬੇਅਦਬੀ ਨੂੰ ਮੁੱਖ ਰੱਖ ਕੇ ਤੁਸੀਂ ਸਾਡੀਆਂ ਧੀਆਂ ਭੈਣਾਂ ਦੀ ਹੋਈ ਬੇਇੱਜ਼ਤੀ ਜਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਨੂੰ ਨਾ ਸਹਾਰਦੇ ਹੋਏ ਜਿਨ੍ਹਾਂ ਸਿੰਘਾਂ ਨੇ ਸ਼ਹੀਦੀਆਂ ਪਾਈਆਂ, ਉਹਨਾਂ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ, ਉਹਨਾਂ ਸਿੰਘਾਂ ਦੇ ਸ਼ਹੀਦੀਆਂ ਨੂੰ ਮੁੱਖ ਰੱਖ ਕੇ ਤੁਸੀਂ ਇਹ ਫੈਸਲਾ ਲੈਣਾ। ਭਾਈ, ਜੋ ਪੰਜਾਬ ਦੇ ਵਿੱਚ ਮਾਹੌਲ ਹੈ ਬਹੁਤ ਹੀ ਬੇਕਾਰ ਪ੍ਰਕਾਰ ਦਾ, ਬਹੁਤ ਹੀ ਭੈੜਾ ਹੋ ਚੁੱਕਾ ਹੈ। ਸੋ ਆਪਣੀਆਂ ਵੋਟ ਰੂਪੀ ਅਸੀਸਾਂ ਪੂਰਾ ਫੈਸਲੇ ਦੇ ਨਾਲ ਸੋਚ ਸਮਝ ਕੇ ਲੈਣਾ। ਆਪਾਂ ਸਾਰਿਆਂ ਨੇ ਰਲ ਮਿਲ ਕੇ ਪੰਜਾਬ ਦੇ ਵਿੱਚੋਂ ਜ਼ਾਲਮ ਸਰਕਾਰ, ਬਦਚਲਨ ਸਰਕਾਰ, ਝੂਠੀ ਤੇ ਭੈੜੀ ਸਰਕਾਰ ਦੀ ਸੰਘੀ ਵਿੱਚ ਇਹ ਅੰਗੂਠਾ ਦੇਣਾ। ਇਹ ਅੰਗੂਠਾ ਨਿਰਾ ਬਟਨ ਤੇ ਨਹੀਂ ਨੱਪਣਾ। ਤੁਸੀਂ ਇੰਜ ਸਮਝਣਾ ਵੀ ਜ਼ਾਲਮ ਸਰਕਾਰ ਦੀ ਆਪਾਂ ਸੰਘੀ ਦੇ ਵਿੱਚ ਅੰਗੂਠਾ ਦੇਣਾ। ਜਿਸ ਤਰ੍ਹਾਂ ਤੁਹਾਡੇ ਫੌਜੀ ਨੌਜਵਾਨ ਵੀਰ ਭਰਾ ਇਸ ਸਰਹੱਦ ਤੇ ਦੁਸ਼ਮਣ ਦੀਆਂ ਰਗਾਂ ਦੇ ਵਿੱਚ ਅੰਗੂਠਾ ਦੇ ਕੇ ਉਹਨਾਂ ਨੂੰ ਖਤਮ ਕਰਦੇ ਹਨ, ਇਸੇ ਤਰ੍ਹਾਂ ਭਾਈ ਤੁਸੀਂ ਕਿਸਾਨ ਵੀਰਾਂ ਨੇ, ਮਜ਼ਦੂਰ ਵੀਰਾਂ ਨੇ ਫੈਸਲਾ ਲੈਣਾ ਸਹੀ ਸਮਝ ਕੇ। ਅਸੀਂ ਨਿੱਕੇ ਹੁੰਦੇ ਅਕਸਰ ਦੇਖਦੇ ਸੀ, ਟਰਾਲੀ ਦੇ ਪਿੱਛੇ ਲਿਖਿਆ ਹੁੰਦਾ ਸੀਗਾ, "ਜੈ ਜਵਾਨ, ਜੈ ਕਿਸਾਨ।" ਪਰ ਹੁਣ ਦਾ ਇਹ ਨਾਅਰਾ ਮੇਰੇ ਵੱਲੋਂ ਹੈ, ਜੈ ਕਿਸਾਨ, ਜੈ ਮਜ਼ਦੂਰ, ਜੈ ਜਵਾਨ। ਇਸ ਲਈ ਭਾਈ ਆਪਾਂ ਸਾਰਿਆਂ ਨੇ ਮਿਲ ਕੇ ਇਹ ਮੈਸੇਜ ਸਮੁੱਚੀ ਦੁਨੀਆ ਤੱਕ ਪਹੁੰਚਾਉਣਾ ਤੇ ਤੁਸੀਂ ਇਹ ਫੈਸਲਾ ਸਹੀ ਕਰਨਾ। ਇਸ ਲਈ ਮਜ਼ਦੂਰਾਂ ਅੱਗੇ ਵੀ ਬੇਨਤੀ ਹੈ ਭਾਈ, ਦਾਲਾਂ ਪਿੱਛੇ ਜਾਂ ਰਾਸ਼ਨ ਕਾਰਡਾਂ ਪਿੱਛੇ ਵਿਕਣਾ ਨਹੀਂ, ਕਿਉਂਕਿ ਇਹ ਰਾਸ਼ਨ ਜੋ ਦਾਲਾਂ ਅਨਾਜ ਇਹ ਕੋਈ ਸਰਕਾਰ ਨਹੀਂ ਦੇ ਰਹੀ। ਜਿਨ ਜੀਉ ਦੀਆ ਸੋ ਰਿਜ਼ਕ ਅੰਬਰ ਆਵੈ, ਸਭ ਘਟ ਭੀਤਰ ਹਾਟ ਚਲਾਵੇ। ਇਹ ਤਾਂ ਘਟ ਘਟ ਦੇ ਵਿੱਚ ਸੱਚੇ ਪਾਤਸ਼ਾਹ ਅਕਾਲ ਪੁਰਖ ਧੰਨ ਗੁਰੂ ਗ੍ਰੰਥ ਸਾਹਿਬ ਦੀਆਂ ਹੱਟੀਆਂ ਚੱਲ ਰਹੀਆਂ, ਦੁਕਾਨਾਂ ਚੱਲ ਰਹੀਆਂ। ਜਿਹਨੇ ਮਾਤ ਗਰਭ ਦੇ ਵਿੱਚ ਤੁਹਾਨੂੰ ਰੱਖਿਆ, ਉਹ ਇੱਥੇ ਵੀ ਰੱਖੂਗਾ। ਇਸ ਲਈ ਬੇਨਤੀ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ।